ਹਾਂਜੀ ਵਿਦਿਆਰਥੀਓ, ਚੌਥੀ ਕਾਊਂਸਲਿੰਗ ਦਾ ਜਿਹੜਾ ਨਤੀਜਾ ਆ ਚੁੱਕਿਆ ਸੀ, ਲਿਸਟਾਂ ਪੈ ਚੁੱਕੀਆਂ ਸੀ। ਇਹਦੇ ਵਿੱਚ ਰਿਵਾਈਜ਼ ਹੋਈ ਹੈਗੀ ਲਿਸਟ, ਜਿਹੜੀ ਸਿਰਫ ਉਹਨਾਂ ਦੀ ਹੋਈ ਹੈ ਜਿਹੜੇ ਵਿਦਿਆਰਥੀ ਨੇ ਲੈਟਰ ਦੇ ਵਿੱਚ ਲਿਖਿਆ ਵੀ ਆਪਾਂ ਪਹਿਲਾਂ ਹੀ ਪਾਤੀ ਸੀ ਗੱਲ, ਜਿਹੜੇ ਕਮਰਸ ਦੇ ਨੇਗੇ। ਬਾਕੀ ਨਾਨ ਮੈਡੀਕਲ ਤੇ ਮੈਡੀਕਲ ਦੇ ਵਿੱਚ ਕੋਈ ਤਬਦੀਲੀ ਨਹੀਂ। ਮੁੰਡਿਆਂ ਦੀ ਲਿਸਟ ਆ ਇਹ। ਸਭ ਤੋਂ ਪਹਿਲਾਂ ਤੁਸੀਂ ਦੇਖ ਰਹੇ ਹੋਗੇ ਵਿਦਿਆਰਥੀ ਨੂੰ, ਇਹਨੂੰ ਲੁਧਿਆਣਾ ਮਿਲਿਆ ਹੋਇਆਗਾ। ਚੰਗੀ ਤਰ੍ਹਾਂ ਦੇਖ ਲਓ ਇਸ ਲਿਸਟ ਨੂੰ, ਬਾਕੀ ਦਾ ਸਕਰੀਨਸ਼ਾਟ ਲੈ ਸਕਦੇ ਹੋ ਤੁਸੀਂ, ਵੀਡੀਓ ਪੌਜ਼ ਕਰਕੇ ਦੇਖ ਸਕਦੇ ਹੋ। ਸੋ ਵਿਦਿਆਰਥੀ ਇਹ ਵੀ ਕਹਿ ਰਹੇ ਸੀ ਵੀ ਨੰਬਰ ਸਾਡਾ ਕਿਉਂ ਨਹੀਂ ਆਇਆ, ਕੀ ਕਾਰਨ ਆ। ਕਈ ਵਾਰੀ ਕਿਸੇ ਬੱਚੇ ਦਾ ਰਹਿ ਜਾਂਦਾਗਾ। ਵੈਸੇ ਕੱਲ੍ਹ ਵੀ ਲਿਸਟ ਪਾ ਦਿੱਤੀ ਗਈ ਸੀਗੀ। ਸੋ ਇਸ ਵੀਡੀਓ ਨੂੰ ਆਪਾਂ ਵੱਧ ਤੋਂ ਵੱਧ ਅੱਗੇ ਪਹੁੰਚਾਈਏ ਤਾਂ ਕਿ ਵਿਦਿਆਰਥੀਆਂ ਦੇ ਭਰਮ ਭੁਲੇਖੇ ਦੂਰ ਹੋ ਜਾਣ ਸਾਰੇ ਤੇ ਉਹਨਾਂ ਨੂੰ ਸਹੀ ਤੇ ਸਟੀਕ ਜਾਣਕਾਰੀ ਘਰੇ ਬੈਠੇ ਪ੍ਰਾਪਤ ਹੋ ਜਾਵੇ ਸਾਰੀ। ਤਾਂ ਵੈਸੇ ਬਹੁਤ ਜਿਹੜਾ ਰੁਝਾਨ ਰਹਿੰਦਾ ਗਾ ਵਿਦਿਆਰਥੀਆਂ ਦਾ ਮੈਰੀਟੋਰੀਅਸ ਸਕੂਲਾਂ ਦੇ ਵੱਲ ਵੀ ਉਹਨਾਂ ਨੂੰ ਸੀਟ ਮਿਲੇ। ਸੋ ਇੱਕ ਵਾਰ ਜਿਹੜਾ ਫੇਰ ਰਿਵਾਈਜ਼ ਨਤੀਜਾ ਸਾਨੂੰ ਦੇਖਣ ਨੂੰ ਮਿਲਿਆਗਾ, ਸਕਰੀਨ ਦੇ ਉੱਪਰ ਵੇਖ ਰਹੇ ਹੋ ਤੁਸੀਂ, ਪਰਤ ਦਰ ਪਰਤ ਆਪਾਂ ਅੱਗੇ ਇਸ ਨੂੰ ਲੈ ਕੇ ਜਾ ਰਹੇ ਹਾਂਗੇ। 13 ਨੰਬਰ ਪੇਜ ਤੇ ਪਹੁੰਚ ਚੁੱਕੇ ਹਾਂ। ਕੁੱਲ 24 ਪੰਨੇ ਨੇ, 193 ਬੱਚੇ, 194 SR number ਆ ਚੁੱਕਿਆਗਾ। ਵੱਖਰੇ ਵੱਖਰੇ ਸਟੇਸ਼ਨ ਜਿਹੜੇ ਸਾਰਿਆਂ ਨੂੰ ਮਿਲੇ ਹੋਏ ਨੇਗੇ। ਸੋ ਵੱਧ ਤੋਂ ਵੱਧ ਆਪਾਂ ਅੱਗੇ ਪਹੁੰਚਾਈਏ ਤਾਂ ਕਿ ਹਰੇਕ ਬੱਚੇ ਕੋਲੇ ਗੱਲ ਪਹੁੰਚ ਜੇ ਇਹ। ਸੋ ਜਾਣਕਾਰੀ ਬੜੀ ਅਹਿਮ ਹੁੰਦੀ ਹੈਗੀ, ਹਾਸਲ ਹੋਣੀ ਜ਼ਰੂਰੀ ਹੈਗੀ, ਕਿਉਂਕਿ ਬੜੀਆਂ ਮਹੱਤਵਪੂਰਨ ਸੀਟਾਂ ਨੇ ਮੈਰੀਟੋਰੀਅਸ ਸਕੂਲਾਂ ਦੀਆਂ, ਜਿੱਥੋਂ ਪੜ੍ਹ ਕੇ ਬੱਚੇ ਉੱਚ ਕੋਟੀ ਦੇ ਅਫਸਰ ਬਣ ਰਹੇ ਨੇ, ਨਿਰੰਤਰ ਤਰੱਕੀ ਦੀਆਂ ਮੰਜ਼ਲਾਂ ਨੂੰ ਛੂਹ ਰਹੇ ਨੇ। ਸੋ ਆਪਾਂ ਪਹੁੰਚ ਚੁੱਕੇ ਹਾਂ 21 ਨੰਬਰ ਪੇਜ ਤੇ, ਤਿੰਨ ਪੇਜ ਰਹਿ ਗਏ ਜੀ। ਵੀਡੀਓ ਪੌਜ਼ ਕਰਕੇ ਤੁਸੀਂ ਦੇਖ ਲਿਓ, ਜਿੱਥੇ ਸਕਰੀਨਸ਼ਾਟ ਲੈ ਲਿਓ। 22 ਨੰਬਰ, 23 ਨੰਬਰ ਤੇ ਦੇਖੋ ਤੁਸੀਂ ਫਿਰ 24 ਨੰਬਰ ਜਿਹੜਾ ਹੈਗਾ, 373 ਜਿਹੜੀਆਂ ਸੀਟਾਂ ਖਾਲੀ ਸੀਗੀਆਂ, 373 ਬੱਚਿਆਂ ਨੂੰ ਜਿਹੜੀਆਂ ਸੀਟਾਂ ਮਿਲੀਆਂ ਨੇ, ਉਹਨਾਂ ਨੂੰ ਮਿਲੀਆਂ ਨੇ ਜਿਹੜੀਆਂ ਤੁਹਾਨੂੰ ਪਤਾ ਹੀ ਆ, ਮੈਰੀਟੋਰੀਅਸ ਦਾ ਮਤਲਬ ਹੀ ਆ ਹਾਈ ਮੈਰਿਟ ਵਾਲਿਆਂ ਨੂੰ। ਵੱਧ ਤੋਂ ਵੱਧ ਇਸ ਵੀਡੀਓ ਨੂੰ ਆਪਾਂ ਅੱਗੇ ਪਹੁੰਚਾਈਏ। ਸ਼ੁਕਰੀਆ।